ਹਾਂਜੀ, ਜੇਕਰ ਕਿਸੇ ਨੂੰ ਦੇਸੀ ਅੰਡੇ ਚਾਹੀਦੇ ਆ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਤੇ ਆਪਣਾ ਪਿੰਡ ਚੱਕ ਬਖਤੂ, ਜ਼ਿਲ੍ਹਾ ਬਠਿੰਡਾ। ਬਹੁਤ ਵਧੀਆ ਪਿਓਰ ਦੇਸੀ ਆਂਡੇ ਤੇ ਤਸੱਲੀ ਬਖਸ਼ ਦੇਸੀ ਆਂਡੇ ਦੇਵਾਂਗੇ ਵੀਰੇ। ਕੋਈ ਐਂ ਨਹੀਂ ਹੈਗਾ, ਫਰਾਡ ਵਾਲਾ ਕੰਮ ਨਹੀਂ ਹੈਗਾ। ਦੇਸੀ ਆਂਡੇ ਆਪਣੇ ਕੋਲੇ, ਬਹੁਤ ਵਧੀਆ ਦੇਸੀ ਆਂਡੇ ਆਹ ਚੈੱਕ ਕਰ ਸਕਦੇ ਹੋ। ਜਿਹੜੀ ਆ ਛੋਟੇ ਆਂਡੇ ਆ, ਇਹਦੀ ਹੈਗੀ ਆ 430 ਰੁਪਏ ਦੀ ਟਰੇ ਵੀਰੇ। ਵੈਸੇ 450 ਦੀ ਵੇਚਦੇ ਆ, ਚੱਲ ਬੰਦਾ 10-20 ਰੁਪਏ ਅਗਲੇ ਨੂੰ ਮਾਣ ਤਾਣ ਕਰ ਦੇਈਦਾ। ਇਹਦੀ 450 ਦੀ ਟਰੇ ਬਣਦੀ ਆ। ਤੇ ਆਹ ਦੇਖ ਸਕਦੇ ਹੋ, ਇਹ ਛੋਟੇ ਆਂਡੇ ਹੈਗੇ ਤੇ ਆਹ ਸੇ ਵੱਡੇ ਆਂਡੇ ਬਈ। ਜੇ ਕਿਸੇ ਨੂੰ ਡਬਲ ਗਿਰੀ ਵਾਲਾ ਆਂਡਾ ਚਾਹੀਦਾ, ਆਂਡਾ ਦੇਖੋ ਕਿੱਡਾ ਵੱਡਾ। ਆਹ ਦੇਖੋ, ਇਹ ਤਾਂ ਐ ਮੰਨੋ ਵੀ ਦੋ ਆਂਡਿਆਂ ਜਿੱਡਾ, ਤਿੰਨ ਆਂਡਿਆਂ ਜਿੱਡਾ ਇੱਕ ਆਂਡਾ ਗਾ ਇਹ। ਮਟੀਰੀਅਲ ਬਹੁਤ ਨਿਕਲਦਾ ਡਬਲ ਗਿਰੀ ਵਾਲਾ ਆਂਡਾ। ਇਹਦੀ ਟਰੇ 600 ਰੁਪਏ ਦੀ ਆ। ਇਹਦੇ ਵਿੱਚੋਂ ਵੀ ਆਪਾਂ ਮਾਣ ਤਾਣ ਕਰ ਦਈਦਾ ਬੰਦੇ ਨੂੰ। ਤੇ ਇਹ ਤਾਂ ਐ ਸਮਝ ਲਓ ਵੀ ਇਹ ਬੰਦਾ ਇੱਕ ਟਰੇ ਲੈਂਦਾ ਤਾਂ ਦੋ ਟਰੇਆਂ ਲੈ ਜਾਂਦਾ ਗਾ। ਬਹੁਤ ਡਬਲ ਆਂਡੇ ਆ ਇਹ। ਤੇ ਕਰ ਲਿਓ ਕੰਟੈਕਟ ਜੀ, ਧੰਨਵਾਦ। ਆਹ ਦੇਖੋ ਜੀ, ਆਂਡੇ ਆਪਣੇ ਕੋਲ ਅਵੇਲੇਬਲ ਆ ਤੇ ਲੈ ਜਿਓ।